ਮਾਨ ਸਰਕਾ.ਰ ਨੇ ਕੀ ਕੀਤਾ ਹੈ?
ਹੂੰ
ਢਾਈ ਸਾਲ ਹੋ ਗਏ, ਤਿੰਨ ਸਾਲ ਹੋ ਗਏ, ਉਹਨਾਂ ਨੇ ਕੀ ਕਰਤਾ?
ਹੂੰ
ਹੁਣ ਤਾਂ ਫਿਰ ਵੀ ਦਸ ਸਾਲਾਂ 'ਚ ਕਰਕੇ ਤਾਂ ਦਿਖਾਤਾ, ਘਰੋਂ ਘਰੀ ਲਈ ਜਾਂਦੇ ਆ।
ਹੂੰ
ਸਾਡੇ ਗਲੀਆਂ ਦਸ ਕਿਹੜੀਆਂ ਪੱਕੀਆਂ ਬਣਾਈਆਂ ਮਾਨ ਸਰਕਾ.ਰ ਨੇ।
ਹੁਣ ਤਾਂ ਫਿਰ ਅਕਾਲੀਆਂ ਦਾ ਆਗੂ ਹੀ ਡਿੰਪੀ ਢਿੱਲੋਂ ਹੀ ਰਲ ਗਿਆ ਫਿਰ ਇੱਧਰ।
ਉਹਦਾ ਬੰਦਾ ਨੇ ਬਾਈ ਜੋਰ ਲਾਣ ਰਾਏ ਦੀ ਘਰ ਵਾਲੀ ਜਾਊਗੀ ਇੱਥੋਂ ਯਾਰ।
ਹੂੰ ਹੂੰ
ਖੜੇ ਆਂ ਅਸੀਂ, ਨਾਲ ਖੜੇ ਆਂ। ਜ਼ਿਮੀਂਦਾਰ ਤਾਂ ਆਦੇ ਮੰਗਾ ਕਰ ਲੈਂਦੇ, ਸਾਡੇ ਕੱਸੀ ਨਿਕਲਣੀ ਚਾਹੀਦੀ, ਸਾਡੇ ਮੋਗੇ ਲੱਗ ਵੱਡੇ ਹੋਣੇ ਚਾਹੀਦੇ ਆ, ਤੇ ਐਂ ਸਾਡਾ ਸੋ- ਸੋਚਿਆ ਸਾਡਾ ਪਾਣੀ ਨਿਕਲਣਾ ਚਾਹੀਦਾ, ਸੱਪੜ ਪੈਣਾ ਚਾਹੀਦਾ।
ਹੂੰ ਹੂੰ
ਸਾਡਾ ਆਦਾ ਸੋਚ ਲੈਂਦੇ ਤੇ ਸਾਡਾ ਨਹੀਂ ਸੋਚਦੇ ਗਰੀਬਾਂ ਦਾ। ਇਹ ਦਸਤਾਵ ਰੱਖਿਆ ਪਿਆ, ਕਿਹੜਾ ਵੋਟ ਲੈਣਾ ਹੋਊਗਾ, ਪਹਿਲਾਂ ਮੇਰੀ ਗਲੀ ਪੱਕੀ ਕਰੋ।
ਹੂੰ ਹੂੰ ਰਾਜ- raja warring ਬਈ ਰਹਿ ਗਿਆ ਬਾਰਾਂ ਸਾਲ, ਫਿਰ ਰਾਜੇ ਵੜਿੰਗ ਨੇ ਕੀ ਕੀ?
ਬਾਈ ਸਾਰਾ ਕੁਝ ਦਿੱਤਾ ਯਾਰ, ਇੱਕ ਸੌ ਤੇ ਸੱਤਰ ਘਰ ਦੇ ਤੇ ਹੋਰ ਦਸ ਕੀ ਦੇ ਦੇਵੇ ਉਹ ਬਾਈ?
ਹੂੰ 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 ਹੂੰ
ਕੀ ਗੱਲ ਮੇਰੀ ਤੇ ਪਰ ਬ- ਜ਼ਿਮੀਂਦਾਰ ਸਾਰਾ ਆਪਦਾ ਮੰਗਦੇ ਬਾਈ, ਗਰੀਬਾਂ ਦਾ ਕੋਈ ਨਹੀਂ ਸੋਚਦਾ ਯਾਰ।
ਹੂੰ
ਠੀਕ ਹੈ, ਇਹਨਾਂ ਨੇ ਐਂ ਕਹਿਤਾ ਵੀ ਗਲੀਆਂ ਸਾਡੀਆਂ ਇੱਧਰ ਦੀਆਂ ਬਣਨੀਆਂ ਚਾਹੀਦੀਆਂ, ਇੱਧਰ ਵੀ ਝਾਕੋ।
ਹੂੰ
ਠੀਕ ਹੈ, ਵੋਟਾਂ ਜ਼ਿਮੀਂਦਾਰਾਂ ਦੀਆਂ ਉਹਨਾਂ ਵੋਟਾਂ ਹੈ ਨੀ ਕਿੰਨੀਆਂ ਮਜ਼੍ਹਬੀ ਸਿੱਖਾਂ ਦੀਆਂ ਵੋਟਾਂ ਜੀ।
ਹੂੰ
ਠੀਕ ਹੈ, ਮੈਂਬਰ ਠਾਲਾ ਉਹਨੇ ਜ਼ਿਮੀਂਦਾਰ ਦੀ ਵੋਟ ਨਹੀਂ ਨਿਕਲਦੀ, ਕਿੰਨੇ ਸਾਡੀ ਨਿਕਲੂਗੀ।
ਹੂੰ
ਠੀਕ ਹੈ, ਸਾਡੇ ਨਾਲ ਹੱਥ ਨਹੀਂ ਕਰ ਸਕਦੇ।
ਹੂੰ
ਠੀਕ ਹੈ, ਆਪਦੇ ਨਹੀਂ ਸੋਚ ਲਿਆ, ਐਂ ਕਰਤਾ ਹੱਥ ਜੀ, ਇੱਧਰ ਗਲੀਆਂ ਬਣ ਰਹੀਆਂ, ਇੱਧਰ ਵੀ ਵੇਖੋ ਜੀ, ਸਾਡੇ ਵੀ ਘਰ ਹੈਗੇ ਆ ਇੱਧਰ।
ਹੂੰ, ਨਹੀਂ ਤੁਹਾਡੇ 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 ਘਰਾਂ ਦੇ ਵਿੱਚ ਆਪਾਂ ਗੱਲ ਕਰੀਏ
ਹਾਂ ਠੀਕ
ਨਹੀਂ ਆ ਵਿਹੜਾ
ਤਾਂ
ਹੈ ਨੀ, ਠੀਕ ਹੈ, ਠੀਕ ਹੈ ਜੀ, ਇਹਨਾਂ ਦੇ ਬੰਦੇ ਆਏ ਆ।
ਬੋਲਿਆ ਵੀ ਬੇਗਾ ਪੱਤੀ ਨਾਲ ਵਿਹੜਾ ਵੀ ਹੈ।
ਹੂੰ
ਠੀਕ ਹੈ ਜੀ, ਆਮ ਪਾਰਟੀ ਦੇ।
ਹੂੰ
ਠੀਕ ਹੈ ਜੀ, ਬੰਦਾ ਸਾਡਾ ਵੀ ਆਇਆ ਸੀਗਾ ਉੱਥੇ, ਉਹਨੇ ਇਹ ਐਂ ਕਹਿਤਾ ਸੀ ਰਾਏ ਵੜਿੰਗ ਨੂੰ ਵੋਟਾਂ ਪਾਉਂਦੇ ਆ ਜੀ।
ਹੂੰ ਹੂੰ ਹਜੇ ਨਹੀਂ ਫਿਰ ਇਹ ਨਹੀਂ ਝਾੜੂ ਜਿਹੜੀ ਆਪ ਸਰਕਾਰ ਇਹ ਹਜੇ ਇਹ ਵੀ ਰੱਖਦੀ ਹੈ ਵੀ ਅਕਾਲੀ ਹੈ ਜਾਂ ਕਾਂਗਰਸੀ ਹੈ।
ਠੀਕ ਹੈ, ਇਹਨੇ ਕਹਿੰਦਾ ਇੱਥੇ ਗਲੀ ਨਹੀਂ ਮਿਲਣੀ ਚਾਹੀਦੀ ਗੀ ਇਹਨਾਂ ਨੂੰ। ਰੱਖਦੀ ਹੈ ਵੀ, ਇਹਨੇ ਬੰਦੇ ਨੇ ਖੁਦ ਕਿਹਾ ਇਹਨਾਂ ਨੇ।
ਹੂੰ ਹੂੰ
ਠੀਕ ਹੈ, ਨਾਂ ਲੈ ਕੇ ਵੀ ਦੱਸ ਦੂੰ ਮੈਂ, ਮੈਂ ਗੱਪ ਨਹੀਂ ਮਾਰਦਾ। ਆਪਾਂ ਦੋ ਮੁੰਡੇ ਖੱਟੇ, ਦੋ ਕੁੜੀ, ਇੱਕ ਕੁੜੀ ਖੱਟੀ ਹੈ, ਉਹਦੀ ਸਹੁੰ ਪਾ ਕੇ ਦਾਂਗੇ, ਕਹਿ ਦਾਂਗੇ ਇਹ ਧਰਮ ਦੀ ਜਗ੍ਹਾ ਤੇ ਖੜਾ, ਫੀਤਾ ਮਾਰਨਾ ਹੈ, ਸੈਕਟਰੀ ਨਾਲ ਆਇਆ ਆ, ਬਾਬਾ ਨਾਲ ਆਇਆ, ਇੱਕ ਬੰਦਾ ਹੋਰ ਸੀ ਮਿਸਤਰੀ, ਉਹਨੇ ਕਿਹਾ ਗਲੀ 'ਚ ਖੜ ਕੇ ਕਹਿੰਦਾ ਕਾਂਗਰਸੀਆਂ ਦੇ ਬੰਦੇ ਆ, ਗਲੀ ਦਾ ਫੀਤਾ ਨਾ ਮਾਰੀ ਇੱਥੇ।
ਹੂੰ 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 ਹੂੰ, ਤੇ ਹੁਣ ਤਾਂ ਫਿਰ ਅਕਾਲੀਆਂ ਦਾ ਆਗੂ ਹੀ ਡਿੰਪੀ ਢਿੱਲੋਂ ਹੀ ਰਲ ਗਿਆ ਫਿਰ ਇੱਧਰ।
ਉਹਦਾ ਬੰਦਾ ਨੇ ਬਾਈ ਜੋਰ ਲਾਣਾ, ਰਾਏ ਦੀ ਘਰ ਵਾਲੀ ਜਾਊਗੀ ਇੱਥੋਂ ਯਾਰ।
ਹੂੰ ਹੂੰ ਨਹੀਂ ਰਾਜੇ ਰਾ- ਰਾਜ raja warring ਬਈ ਰਹਿ ਗਿਆ ਬਾਰਾਂ ਸਾਲ, ਫਿਰ ਰਾਜੇ ਵੜਿੰਗ ਨੇ ਕੀ ਕੀਤਾ ਨੇ?
ਖੜੇ ਆ ਅਸੀਂ, ਨਾਲ ਖੜੇ ਆ, ਬਣੀ ਬਣਨੀ ਯਾਰ ਉਹ ਬਾਈ ਸਾਰਾ ਕੁਝ ਦਿੱਤਾ ਯਾਰ, ਇੱਕ ਸੌ ਤੇ ਸੱਤਰ ਘਰ ਦੇ ਤੇ ਹੋਰ ਦਸ ਕੀ ਦੇ ਦੇਵੇ ਉਹ ਬਾਈ?
ਹੂੰ ਹੂੰ ਤੇ ਗਲੀਆਂ ਹੂੰ ਤੇ ਪਰ ਹਜੇ ਕਿਹੜੀਆਂ ਗਲੀਆਂ ਕੱਚੀਆਂ ਦੀ ਜਿਹੜੀ ਤੁਸੀਂ ਮੰਗ ਕਰੀ?
ਗਲੀਆਂ ਸਾਰੀਆਂ ਪੱਕੀਆਂ ਬਣਾ ਦਿੱਤੀਆਂ ਉਹਨੇ ਯਾਰ। ਠੀਕ ਹੈ, ਇਹ ਰਹਿੰਦੀਆਂ ਬਾਈ, ਉਹ ਬ- ਕਰੂਗਾ ਯਾਰ, ਹੌਲੀ ਹੌਲੀ ਕਰੂਗਾ।
ਹੂੰ ਹੂੰ
ਤੇ ਮਾਨ ਸਰਕਾ.ਰ ਨੇ ਕੀ ਕੀਤਾ ਆ? ਢਾਈ ਸਾਲ ਹੋ ਗਏ, ਤਿੰਨ ਸਾਲ ਹੋ ਗਏ, ਉਹਨਾਂ ਨੇ ਕੀ ਕਰਤਾ?
ਹੂੰ
ਹੁਣ ਤਾਂ ਫਿਰ ਵੀ ਦਸ ਸਾਲਾਂ 'ਚ ਕਰਕੇ ਤਾਂ ਦਿਖਾਤਾ।
ਹੂੰ ਨਹੀਂ ਉਹ ਕਹਿੰਦੇ ਸੱਤਰ ਸਾਲ ਹੋ ਗਏ, ਬੜਾ ਖਰਾਬ ਸਿਸਟਮ ਸੀਗਾ, ਅਸੀਂ ਤਾਂ ਮੰਨ ਲਾ ਹੁਣ ਆਏ ਆ ਦੋ ਢਾਈ ਸਾਲਾਂ 'ਚ।
ਹਾਂ, ਤੇ ਇਹਨਾਂ ਨੇ ਐਂ ਕੱਢ, ਇਹਨਾਂ ਨੇ ਐਮਐਲਏ ਹਾਰਿਆ ਨਾ, ਮੀਂਹ ਪੈਂਦੇ ਜੇ ਕੱਢ ਉਹਨੂੰ ਰਾਏ ਮੈਡਮ ਨੂੰ ਸੱਦਦੇ ਆ, ਮੀਂਹ ਪੈਂਦੇ ਸੱਦਾਂਗੇ ਅਸੀਂ।
ਹੂੰ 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 ਨਹੀਂ ਮੀਂਹ ਮੂੰਹ ਪੈਂਦਾ ਉਦੋਂ ਫਿਰ ਕੀ ਹਾਲ ਹੋ ਜਾਂਦਾ ਹੈ?
ਮੀਂਹ ਪੈਂਦੇ ਜੇ ਆਪ Giddarbaha ਜਾ ਕੇ ਵੇਲਾ, ਕੱਲੀ ਕੱਲੀ ਗਲੀ ਤੇ ਪੱਕੀ ਕੀਤੀ ਪਈ ਆ ਉਹਦੀ।
ਹੂੰ, ਨਹੀਂ ਮੀਂਹ 'ਚ ਤਾਂ
ਸ਼ਹਿਰ ਮੰਡੀ ਸਾਰੇ ਤੋਂ ਵੱਡੀ ਗੰਦੀ ਹੁੰਦੀ ਹੈ ਮੰਡੀ, ਹੋਰ ਸਾਰਾ ਕੀਤਾ ਐ ਹੈ ਬਦਨਾਮ ਕਰਦੇ ਆ।
ਹੂੰ, ਨਹੀਂ ਸ਼ਹਿਰ ਦਾ ਤਾਂ ਬਾਈ ਬੁਰਾ ਹਾਲ ਹੈ ਸ਼ਹਿਰ 'ਚ ਤਾਂ। ਨਹੀਂ ਸ਼ਹਿਰ 'ਚ ਤਾਂ ਹਜੇ ਵੀ ਬਾਈ ਸੀਵਰੇਜ ਦਾ ਪਾਣੀ ਇੱਕ ਘੰਟਾ ਮੀਂਹ ਪੈ ਜੇ ਤਾਂ ਬੁਰਾ ਹਾਲ ਹੋ ਜਾਂਦਾ।
ਹੋ ਜਾਂਦਾ, ਆਪ ਜਾਂਦੇ ਆ ਬਾਈ ਨੰਗੇ ਪਰੀ, ਉਹ ਆਪ ਕਰਾਉਂਦਾ ਕੰਮ ਆਪ ਜਾ ਕੇ।
ਹੂੰ ਨਹੀਂ ਫਿਰ ਰਾਜੇ ਵੜਿੰਗ ਨੇ ਫਿਰ ਉਹ ਬਾਰਾਂ ਸਾਲਾਂ 'ਚ ਫਿਰ ਹੱਲ ਨਹੀਂ ਹੋਇਆ ਉਹਦਾ।
ਹੋਇਆ ਕਿਉਂ ਨਹੀਂ ਕਰੂਗਾ ਬਾਈ, ਉਹ ਕਰੂਗਾ ਬਾਈ ਆਪ, ਉਹਨੂੰ ਵੀ ਪਤਾ।
ਹੂੰ ਨਹੀਂ ਹੁਣ ਤਾਂ ਮਾਨ ਸਰਕਾ.ਰ ਨੇ ਕਰਤਾ ਨਾ ਤੀਹ ਕਰੋੜ ਰੁਪਈਆ, ਕਹਿੰਦੇ ਉਹ ਅਸੀਂ ਕਰ ਦੇਣਾ।
ਕਰਿਆ ਤਾਂ ਦੱਸ ਕਿੱਥੇ ਲਾਇਆ ਇਹਨਾਂ ਨੇ, ਕ- ਘਰੋਂ ਘਰੀ ਲਈ ਜਾਂਦੇ ਆ।
ਹੂੰ ਹੂੰ
ਸਾਡਾ ਗਲੀਆਂ ਦਸ ਕਿਹੜੀਆਂ ਪੱਕੀਆਂ ਬਣਾਈਆਂ ਮਾਨ ਸਰਕਾ.ਰ ਨੇ।
ਹੂੰ
ਗਰੀਬ ਦੀ ਗਲੀ ਚੱਲ ਵੜ ਮੇਰੇ ਨਾਲ, ਕੱਲੇ ਕੱਲੀ ਦੀ ਲੈ ਚੱਲਦਾ, ਤੈਨੂੰ ਦਸ ਕਿਹੜੀ ਬਣਾ ਕੇ ਦਿਖਾਈ ਹੈ।
ਹੂੰ ਤੇ ਹੁਣ ਫਿਰ ਕੀ ਕੀ ਤੁਹਾਡੀ ਮੰਗ ਹੈ, ਕੀ ਕੀ ਚਾਹੁੰਦੇ ਹੋ ਤੁਸੀਂ ਵੀ ਆਓ?
ਸਾਡੇ ਪਹਿਲਾਂ ਆਦਮੀ ਜ਼ਿਮੀਂਦਾਰ ਤਾਂ ਆਦੇ ਮੰਗਾ ਕਰ ਲੈਂਦੇ, ਸਾਡੇ ਕੱਸੀ ਨਿਕਲਣੀ ਚਾਹੀਦੀ, ਸਾਡੇ ਮੋਗੇ ਲੱਗ ਵੱਡੇ ਹੋਣੇ ਚਾਹੀਦੇ ਆ, ਤੇ ਐਂ ਸਾਡਾ ਸੋ- ਸੋਚਿਆ ਸਾਡਾ ਪਾਣੀ ਨਿਕਲਣਾ ਚਾਹੀਦਾ, ਛੱਪੜ ਚ ਪੈਣਾ ਚਾਹੀਦਾ।
ਹੂੰ ਹੂੰ
ਸਾਡਾ ਆਦਾ ਸੋਚ ਲੈਂਦੇ ਤੇ ਸਾਡਾ ਨਹੀਂ ਸੋਚਦੇ ਗਰੀਬਾਂ ਦਾ ਇਹ।
ਬੇਸਿਕ ਮੰਗਾਂ ਬਾਈ, ਜਿਵੇਂ ਹੋਰ ਕੋਈ ਰੁਜ਼ਗਾਰ ਦਾ ਜਿਹੜਾ ਚੱਲੀ ਜਾਂਦਾ ਸਿਸਟਮ ਤੁਹਾਡਾ ਵਧੀਆ?
ਬਾਈ ਚੱਲੇ ਆ ਬਾਈ, ਰੋਟੀ ਦੋ ਟਾਈਮ ਦੀ ਖਾਣਾ ਚੰਗੀ ਖਾਣੇ ਜਾਵਾਂ ਟੌਰ ਨਾਲ, ਦਿਹਾੜੀ ਕਰਕੇ ਆਦੇ ਟੌਰ ਨਾਲ ਰੋਟੀ ਖਾਣੇ ਬਾਈ ਆਪਾਂ।
ਹੂੰ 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 ਹੂੰ
ਮਜ਼ਦੂਰੀ ਕਰਨੀ ਆ ਆਪਾਂ, ਐ ਨਹੀਂ ਆਪਾਂ ਨੂੰ ਕਿਸੇ ਤੋਂ ਪੈਸੇ ਲੈ ਮੰਗਣੇ ਪੈਣ, ਕੰਮ ਕਰਕੇ ਪੈਸੇ ਲੈਣੇ ਆਪਾਂ। ਠੀਕ ਹੈ, ਆਪਾਂ ਨੂੰ ਇਹੀ ਆ, ਆਦੀਆਂ ਮੰਗਣਾ ਪਹਿਲਾਂ ਰੱਖ ਲੈਂਦੇ, ਸਾਡੀਆਂ ਗਰੀਬਾਂ ਦੀਆਂ ਮੰਗਾਂ ਕਿਉਂ ਨਹੀਂ ਹੁੰਦੀਆਂ ਯਾਰ?
ਹੂੰ
ਅਸੀਂ ਵੀ ਕੰਮ ਬਰੋਬਰ ਹੀ ਕਰਦੇ ਹਾਂ, ਵੋਟ ਸਾਡੀ ਬਰੋਬਰ ਹੀ ਹੈ।
ਤਾਂ
ਇੱਕ ਇਹ ਗੱਲ ਕਹਿੰਦੇ ਆ ਹਜ਼ਾਰ ਰੁਪਏ ਪਿੱਛੇ ਖਰੀਦ ਲੈ ਵੋਟ ਪਿੱਛੇ, ਹਜ਼ਾਰ ਪਿੱਛੇ ਨਹੀਂ ਖਰੀਦਦੇ ਅਸੀਂ, ਉਹ ਜਾਂਦੇ ਕਿਸੇ ਪਿੱਛੇ।
ਹੂੰ ਹੂੰ
ਤੇ ਹੁਣ ਵੀ ਕਿਹਾ ਸੀ ਮੈਂ ਤਾਂ ਸਰੇਆਮ ਕਹਿੰਦਾ, ਮੈਂ ਵੀ ਵੋਟ ਮੰਗਣਾ ਹੋਇਆ ਹੁੰਦਾ।
ਹੂੰ ਨਹੀਂ ਵੀ ਵੋਟ ਤਾਂ ਫਿਰ ਵੇਚਣੀ ਤਾਂ ਗਲਤ ਆ ਨਾ, ਮਤਲਬ ਜੇ।
ਗ- ਗਲਤ ਹੈ ਇਹ ਤਾਂ। ਮੈਂ ਵੀ ਹੁਣ ਵੀ ਕਹਿੰਦਾ ਵੋਟ ਵੋਟਾਂ ਆਪਣਾ ਛੇ ਮਹੀਨਿਆਂ ਨੂੰ ਪੈਣਾ, ਪੰਦਰਾਂ ਦਿਨਾਂ ਨੂੰ ਵੋਟਾਂ ਪੈਣੀਆਂ।
ਹੂੰ
ਦਸਤਾ ਰੱਖਿਆ ਪਿਆ, ਕਿਹੜਾ ਵੋਟ ਲੈਣਾ ਹੋਊਗਾ? ਪਹਿਲਾਂ ਮੇਰੀ ਗਲੀ ਪੱਕੀ ਕਰੋ।
ਹੂੰ ਹੂੰ
ਦਸਤਾ ਪਿਆ ਮੇਰਾ ਕਈ ਨਾਲ ਰੱਖਿਆ ਚੌਂਟ ਤੇ, ਗਲੀ ਪੱਕੀ ਕਰੋ ਮੇਰੀ ਪਹਿਲਾਂ।
ਹੂੰ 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 ਹੂੰ।